ਹਾਂਜੀ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਰਵਾਈਕਲ ਦੀ ਦਿੱਕਤ ਉੱਤੇ ਐਕਸਰਸਾਈਜ਼। ਘਰ ਤੁਸੀਂ ਕਿੱਦਾਂ ਐਕਸਰਸਾਈਜ਼ ਕਰ ਸਕਦੇ ਆ ਤੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਆ। ਪਹਿਲੀ ਐਕਸਰਸਾਈਜ਼ ਹੈਗੀ ਹੈ ਜਿਹੜੀ, ਉਹ ਹੈਗੀ ਆ ਆਪਣੇ ਹੱਥ ਨੂੰ ਸਿਰ ਉੱਤੇ ਇਸ ਤਰ੍ਹਾਂ ਰੱਖੋ ਤੇ ਇਹਨੂੰ ਪੂਰੀ ਸਟਿਚ ਨਾਲ ਜਿੰਨਾ ਵੀ ਹੋ ਸਕਦਾ ਪੰਜ ਛੇ ਸਕਿੰਟ ਹੋਲਡ ਰੱਖਣਾ। ਉਦੋਂ ਬਾਅਦ ਨਾਰਮਲ ਛੱਡ ਦਿਓ ਤੇ ਆਪਣੇ ਦੂਜੇ ਹੱਥ ਨੂੰ ਇਸ ਤਰ੍ਹਾਂ ਖਿੱਚੋ। ਇਹ ਐਕਸਰਸਾਈਜ਼ ਤੁਸੀਂ ਦਿਨ 'ਚ ਦੋ ਵਾਰੀ ਜਾਂ ਤਿੰਨ ਵਾਰੀ ਕਰ ਸਕਦੇ ਆ। ਇਸ ਨਾਲ ਤੁਹਾਨੂੰ ਦਸ ਜਾਂ ਪੰਦਰਾਂ ਦਿਨਾਂ ਦੇ ਵਿੱਚ ਜ਼ਿਆਦਾ ਆਰਾਮ ਮਿਲੂਗਾ। ਜਿਨ੍ਹਾਂ ਦੇ ਵੀ ਬੈਕ ਦਰਦ ਜਾਂਦਾ ਜਾਂ ਨਸ ਦੇ ਵਿੱਚ ਦਰਦ ਜਾਂਦਾ, ਉਹ ਸਾਰਾ ਕੰਮ ਹੋ ਜਾਊਗਾ। ਤੇ ਜਿਹੜੀ ਦੂਜੀ ਐਕਸਰਸਾਈਜ਼ ਆ, ਉਹ ਹੈਗੀ ਆ ਆਪਣੇ ਹੱਥ ਨੂੰ ਇਸ ਤਰ੍ਹਾਂ ਜੋੜ ਦਿਓ, ਆਪਣੇ ਸਰੀਰ ਨੂੰ ਇਸ ਤਰ੍ਹਾਂ ਸਿੱਧਾ ਰੱਖਿਓ ਤੇ ਇਕੱਲੀ ਧੌਣ ਨੂੰ ਹੀ ਸਟਿਚ ਦੇਣਾ ਪੂਰਾ। ਪੰਜ ਛੇ ਸਕਿੰਟ ਇਸ ਤਰ੍ਹਾਂ ਇੱਧਰ ਨੂੰ ਹੋਲਡ ਰੱਖਣਾ ਤੇ ਪੰਜ ਛੇ ਸਕਿੰਟ ਦੂਸਰੀ ਤਰਫ ਹੋਲਡ ਰੱਖਣਾ। ਇਹ ਐਕਸਰਸਾਈਜ਼ ਕਰਨ ਨਾਲ ਤੁਹਾਡੇ ਦਸ ਜਾਂ ਪੰਦਰਾਂ ਦਿਨਾਂ ਦੇ ਵਿੱਚ ਤੁਹਾਨੂੰ।